ਲੁਧਿਆਣਾ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ, 200 ਦੇ ਕਰੀਬ ਲੋਕਾਂ ਦੇ ਅਸਲੇ ਦੇ ਲਾਇਸੈਂਸ ਕਰ ਦਿੱਤੇ ਰੱਦ, ਡੋਪ ਟੈਸਟ ਦੀਆਂ ਫਰਜ਼ੀ ਰਿਪੋਰਟਾਂ ਤੇ ਹੋਈ ਸਖਤੀ। ਜੀ ਹਾਂ, ਸ਼ਹਿਰ ਦੇ ਵਿੱਚ ਲਗਾਤਾਰ ਵੱਧ ਰਹੇ ਕ੍ਰਾਈਮ ਅਤੇ ਹੋ ਰਹੀਆਂ ਘਟਨਾਵਾਂ ਨੂੰ ਲੈ ਕੇ ਪੁਲਿਸ ਦੀ ਸਖਤੀ ਵੇਖਣ ਨੂੰ ਮਿਲ ਰਹੀ ਹੈ, ਪਰ ਅਸਲਾ ਧਾਰਕਾਂ ਤੇ ਵੀ ਹੁਣ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ। ਉਧਰ ਪੁਲਿਸ ਨੇ ਅਸਲਾ ਰੱਖਣ ਦੇ ਸ਼ੌਕੀਨ 200 ਦੇ ਕਰੀਬ ਅਸਲਾ ਧਾਰਕਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ। ਇਸ ਸੰਬੰਧੀ ਜਿੱਥੇ ਪੁਲਿਸ ਕਮਿਸ਼ਨਰ ਨੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਇਸ ਬਾਬਤ ਪੁਲਿਸ ਨੇ 11 ਲੋਕਾਂ ਦੇ ਡੋਪ ਟੈਸਟ ਦੀ ਰਿਪੋਰਟ ਤੇ ਵੀ ਲੁਧਿਆਣਾ ਸਿਵਲ ਹਸਪਤਾਲ ਦੇ ਐਸਐਮਓ ਤੋਂ ਸਪਸ਼ਟੀਕਰਨ ਮੰਗਿਆ ਗਿਆ, ਜਿਹਦੀ ਜਾਣਕਾਰੀ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ।
ਦੇਖੋ, ਡੇਲੀ 40 ਤੋਂ ਲੈ ਕੇ 50 ਤੱਕ ਐਵਰੇਜ ਹੈ ਡੋਪ ਟੈਸਟ ਦੀ। ਅਸੀਂ ਹੁਣ ਡੋਪ ਟੈਸਟ ਦਾ ਜੋ ਪ੍ਰੋਸੈਸ ਹੈ, ਉਹ ਬੜਾ ਸਟ੍ਰੀਮਲਾਈਨ ਕਰਤਾ ਹੈ। ਅੰਡਰ ਵਨ ਰੂਫ, ਇੱਕੋ ਥਾਂ ਤੇ, ਇੱਕੋ ਫਲੋਰ ਤੇ ਪਹਿਲਾਂ ਡੋਪ ਟੈਸਟ ਹੁੰਦਾ ਹੈ ਤੇ ਬਾਕੀ ਮੈਡੀਕਲ ਬੋਰਡ ਉਹਦਾ ਐਗਜ਼ਾਮੀਨੇਸ਼ਨ ਕਰਦਾ ਹੈ ਤੇ ਬੜਾ ਸਿੰਪਲ ਪ੍ਰੋਸੈਸ ਹੋ ਗਿਆ। ਇੱਕ ਘੰਟੇ ਦੇ ਵਿੱਚ ਮੈਕਸਿਮਮ ਸਾਰੇ ਬੰਦੇ ਫ੍ਰੀ ਹੋ ਜਾਂਦੇ ਨੇ ਤੇ ਸਕੋਪ ਆਫ ਮਾਲ ਪ੍ਰੈਕਟਿਸ ਅਸੀਂ ਨੈਗਲੀਜੀਬਲ ਕਰਤਾ।
ਅੱਛਾ ਸਰ, ਜੋ ਅਸਲਾ ਬ੍ਰਾਂਚ ਦੇ ਏਸੀਪੀ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ 11 ਡੋਪ ਟੈਸਟਾਂ ਦੀ ਰਿਪੋਰਟ ਜਿਹੜੀ ਆ ਉਹਨਾਂ ਨੂੰ ਲੱਗਿਆ ਹੋਇਆ ਸਸਪੈਕਟਡ ਹੈ, ਤਾਂ ਉਹਨਾਂ ਨੇ ਉਸ ਦੇ ਲਈ ਇਨਕੁਆਇਰੀ ਮਾਰਕ ਕੀਤੀ ਹੈ, ਉਹਦੀ ਰਿਪੋਰਟ ਹਾਲੇ ਤੱਕ ਨਹੀਂ ਮਿਲੀ।
ਦੇਖੋ, ਇਨਕੁਆਇਰੀ ਮੇਰੇ ਆਉਣ ਤੋਂ ਪਹਿਲਾਂ ਮਾਰਕ ਹੋਈ ਹੋਈ ਹੈ, ਸਟਾਰਟ ਹੋਈ ਹੋਈ ਹੈ। ਉਹਦੇ ਵਿੱਚ ਜੋ ਉਹਨਾਂ ਨੂੰ ਸ਼ੱਕੀ ਲੱਗਦੇ ਨੇ ਡੋਪ ਟੈਸਟ, ਉਹਦੀ ਵੈਰੀਫਿਕੇਸ਼ਨ ਕਰਦੇ ਨੇ ਉਹ ਡਾਕਟਰਸ ਤੋਂ ਜਿਨ੍ਹਾਂ ਨੇ ਉਹ ਸਾਈਨ ਕੀਤੇ ਹੋਏ ਨੇ। ਉਹ ਵੈਰੀਫਿਕੇਸ਼ਨ ਰੂਟੀਨ ਦੇ ਵਿੱਚ ਸਾਡੇ ਕੋਲ ਆਉਂਦੀ ਹੈ। ਸਾਡੇ ਡਾਕਟਰਸ ਉਹ ਪੇਸ਼ੈਂਟ ਵਾਈਜ਼ ਵੈਰੀਫਿਕੇਸ਼ਨ ਕਰਕੇ ਪੁਲਿਸ ਡਿਪਾਰਟਮੈਂਟ ਨੂੰ ਭੇਜ ਦਿੰਦੇ ਆ।
ਅੱਛਾ ਲੱਗਦਾ ਸਰ, ਪਿਛਲੇ ਦਿਨੀ ਇੱਕ ਫੇਕ ਡਾਕੂਮੈਂਟਸ ਤਿਆਰ ਕਰਕੇ ਜਿਹੜੀਆਂ ਰਿਪੋਰਟਸ ਤਿਆਰ ਕੀਤੀਆਂ ਜਾ ਰਹੀਆਂ ਸੀ, ਉਸ ਦਾ ਵੀ ਭਾਂਡਾਫੋੜ ਹੋਇਆ ਸੀ। ਹੁਣ ਕਿਸ ਤਰੀਕੇ ਦੇ ਨਾਲ ਐਕਸ਼ਨ ਰਹਿੰਦਾ ਜਾਂ ਕਿਸ ਤਰੀਕੇ ਤੁਹਾਡੀ ਦੇਖ ਰੇਖ ਰਹਿੰਦੀ ਹੈ?
ਦੇਖੋ, ਅਸੀਂ ਬਹੁਤ ਸਟ੍ਰਿਕਟਨੈਸ ਰੱਖੀ ਹੋਈ ਹੈ। ਸਾਡੀ ਇਸ ਸਰਕਾਰ ਦੀ, ਖਾਸ ਤੌਰ ਤੇ ਸੀਐਮ ਸਾਹਿਬ ਦਾ ਇੱਕ ਵਿਜ਼ਨ ਹੈ ਕਿ ਕਰਪਸ਼ਨ ਫ੍ਰੀ punjab ਬਣਾਉਣਾ ਹੈ। ਉਸੇ ਲਾਈਨ ਤੇ ਚੱਲਦੇ ਹੋਏ ਅਸੀਂ ਹੁਣ ਜੋ ਨਵੇਂ ਪ੍ਰੋਟੋਕਾਲਸ ਲੈ ਕੇ ਆਏ ਡੋਪ ਟੈਸਟ ਦੇ, ਉਹ ਅਸੀਂ ਲਾਗੂ ਕੀਤੇ ਨੇ ਐਂਡ ਉਹਦੇ ਵਿੱਚ ਬੜੇ ਕਲੀਅਰ ਕੱਟ ਇੰਸਟਰਕਸ਼ਨਸ ਨੇ ਕਿ ਕਿਸੇ ਨੂੰ ਵੀ ਸਰਕਾਰੀ ਫੀਸ ਤੋਂ ਇਲਾਵਾ ਕੋਈ ਫੀਸ ਨਹੀਂ ਦੇਣੀ। 1500 ਰੁਪਏ ਸਰਕਾਰੀ ਫੀਸ ਹੈ, ਉਸ ਤੋਂ ਇਲਾਵਾ ਕੋਈ ਪੈਸਾ ਨਹੀਂ ਦੇਣਾ। ਜੋ ਡਿਲੇ ਹੁੰਦਾ ਸੀ ਪਹਿਲਾਂ, ਉਹਨੂੰ ਡਿਲੇ ਨੂੰ ਅਸੀਂ ਟੈਕਲ ਕਰ ਲਿਆ। ਅਸੀਂ ਪੌਣੇ ਘੰਟੇ ਤੋਂ ਲੈ ਕੇ ਇੱਕ ਘੰਟੇ ਦੇ ਵਿੱਚ ਸਾਰੇ ਜਿੰਨੇ ਵੀ ਡੋਪ ਟੈਸਟ ਮੈਡੀਕਲ ਹੁੰਦੇ ਨੇ, ਉਹਨਾਂ ਨੂੰ ਫ੍ਰੀ ਕਰ ਦਿੰਦੇ ਆ। ਜਦੋਂ ਡਿਲੇ ਨਹੀਂ ਹੁੰਦਾ ਤੇ ਆਟੋਮੈਟਿਕਲੀ ਕਰਪਸ਼ਨ ਦਾ ਜੋ ਸਕੋਪ ਹੈ, ਉਹ ਨੈਗਲੀਜੀਬਲ, ਨਿਲ ਬਰਾਬਰ ਹੋ ਜਾਂਦਾ।
ਤੁਹਾਡੀ ਸਟ੍ਰਿਕਟਨੈਸ ਪੂਰੀ ਹੈ?
ਪੂਰੀ ਜੀ, ਸਾਡੇ ਵੱਲੋਂ ਇਹ ਸਰਕਾਰ ਦੀ, ਸਾਡੀ ਹਰ ਲੈਵਲ ਤੇ ਇਹੀ ਕੋਸ਼ਿਸ਼ ਹੈ ਕਿ ਸਿਵਲ ਹਸਪੀਟਲ ਲੁਧਿਆਣਾ ਨੂੰ ਇੱਕ ਕਰਪਸ਼ਨ ਫ੍ਰੀ ਹਸਪੀਟਲ ਬਣਾਉਣਾ।
ਸਰ, ਇੱਕ ਇਨਲੀਗਲ ਵੈਪਨ ਦੇ ਖਿਲਾਫ ਵੀ ਤੁਹਾਡੇ ਵੱਲੋਂ ਐਕਸ਼ਨ ਛੇੜਿਆ ਜਾ ਰਿਹਾ ਔਰ ਕਈ ਅਸਲਾ ਧਾਰਕਾਂ ਦੇ ਲਾਇਸੈਂਸ
ਕੋਈ ਆਪਾਂ ਇੱਕ ਐਕਸਰਸਾਈਜ਼ ਕੀਤੀ ਸੀਗੀ ਜਿੱਥੇ ਜਿਹੜੇ ਲੀਗਲ ਵੈਪਨਸ ਜਿਨ੍ਹਾਂ ਦੇ ਕੋਲ ਹੈ, ਉਹਨਾਂ ਦਾ ਆਡਿਟ ਕੀਤਾ ਗਿਆ ਸੀਗਾ। ਉਸ ਆਡਿਟ 'ਚ ਇਹ ਪਾਇਆ ਗਿਆ ਕਿ 200 ਦੇ ਕਰੀਬ ਇਦਾਂ ਦੇ ਵੈਪਨ ਪੁਰਾਣੇ ਟਾਈਮ ਤੇ ਇਸ਼ੂ ਹੋਏ ਸੀਗੇ, ਜਿਨ੍ਹਾਂ ਲੋਕਾਂ ਦੇ ਉੱਤੇ ਹਰਟ ਕੇਸਿਸ ਰਜਿਸਟਰਡ ਹੈ, ਤੇ 200 ਦੇ ਕਰੀਬ ਆਪਾਂ ਲਾਇਸੈਂਸਸ ਜਿਹੜੇ ਸੀਗੇ ਪਹਿਲਾਂ ਸਸਪੈਂਡ ਕੀਤੇ, ਫਿਰ ਕੈਂਸਲ ਕੀਤੇ।
ਸਰ, ਕਿੰਨੇ ਕੁ ਅਗਰ ਲਾਇਸੈਂਸ ਦੀ ਗੱਲ ਕਰੀਏ, ਕਿੰਨੇ ਕੁ ਰੱਦ ਕੀਤੇ ਆ? ਕਿਹਾ ਜਾ ਰਿਹਾ 700 ਦੇ ਕਰੀਬ ਪੰਜਾਬ ਦੇ ਵਿੱਚ ਰੱਦ ਹੋਏ ਨੇ।
ਨਹੀਂ, 250 ਹੈ।
ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਫਿਰੌਤੀ ਮੰਗਣ ਦੀਆਂ ਜਾਂ ਹੋਰ ਕ੍ਰਾਈਮ ਦੀਆਂ ਵਾਰਦਾਤਾਂ, ਗੋਲੀਬਾਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ, ਜਿਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਸਰਗਰਮ ਹੋ ਚੁੱਕੀ ਹੈ ਤੇ ਅਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।